ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਤਰਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਤਾਂ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਨਾ ਲਾਉਂਦੇ ਸਾਨੂੰ ਚੱਕ ਕੇ ਲੈ ਜਾਂਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹਾਂ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਹੈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਦਿলো ਧੰਨਵਾਦ ਕਰਦਾ ਇੰਚਰ ਭਾਈ ਜੀ ਦਾ ਕਿ ਇਹਨੇ ਮੈਨੂੰ ਐਪੋਰਟ ਕਰੇ ਇੱਕ ਮੈਨੂੰ ਬਣਨ ਵਿੱਚ ਜਲਦ ਸਮਝਿਆ ਮੇਰਾ ਤੋਂ ਦਿলো ਸ਼ੁਕਰੀਆ ਹੀ ਤੁਹਾਡਾ ਕਿ ਤੁਹਾਡੇ ਕੰਕੇ ਆ ਜਾ ਬਰਫੀ ਖਲਾਇਆ ਤਾਂ ਹੁਣ ਤਾਂ ਮਿਲ ਗਿਆ ਉਹਨਾਂ ਨੂੰ ਰੋਡਾ ਲੱਦਿਆ ਸਾਰੇ ਰੋਡਾਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋੜ ਲਾਇਆ ਤੇ ਹੁਣ ਬਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਆ ਜੇ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰुण ਸੱਚੀ ਸਾਡਾ ਰੋਲ ਮਾਡਲ ਤੇ ਮੇਰਾ ਤਾਂ ਤਰुण ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰुण ਵੱਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤਰुण ਕਾ ਕਦੇ ਬੱਟੇ ਹੁਣ ਬੱਲੇ ਬੱਲੇ ਕਰਾ ਦੇ